ਲੈ ਹੁਣ ਇਹ ਕਾਹਤੋਂ ਫੋਨ ਕਰੀ ਜਾਂਦਾ? ਚਲੋ। ਹੈਲੋ।
ਹੈਲੋ ਮਨੂ।
ਹਾਂਜੀ।
ਬੜੀ ਹਾਂਜੀ ਕਹਿੰਦੀ ਹੈ ਕਿ ਤੂੰ ਬੜਾ ਕੰਮ ਕਰਿਆ ਹੈ, ਮੇਰੇ ਨਾਲ ਮਾੜੀ ਗੱਲ ਤਾਂ ਕਰ ਲੈਂਦੀ।
ਫਿਰ ਕਾਹਦੇ ਲਈ? ਤੁਹਾਡੇ ਨਾਲ ਕੀ ਗੱਲ ਕਰਨੀ ਸੀ ਮੈਂ, ਹੋ ਕੀ ਗਿਆ?
ਤੇ ਆਂਟੀ ਨੂੰ ਤੂੰ ਕੀ ਕਹਿੰਦਾ, ਰਿਸ਼ਤੇ ਰੁਸ਼ਤੇ ਨੂੰ ਹਾਂ ਕਰਤੀ?
ਹਾਂ ਮੈਂ ਕਰਤੀ ਹਨਾ, ਫਿਰ ਅੰਕਲ ਇਹ 'ਚ ਮੈਂ ਗਲਤ ਥੋੜੀ ਕੀਤਾ ਕੁਛ।
ਕਿਉਂ, ਤੈਨੂੰ ਕਾਹਦੀ ਘਾਟ ਸੀ ਇੱਥੇ? ਮੌਜਾਂ ਨਾਲ ਅਹ, ਵਧੀਆ ਜ਼ਿੰਦਗੀ ਜਿਉ ਰਹੀ ਸੀਗੀ, ਕਿੱਥੇ ਮਰਜ਼ੀ ਜਾਣ ਦੀ ਸੀ, ਨਾ ਕਿਸੇ ਦੀ ਰੋਕ ਸੀ ਨਾ ਟੋਕ ਸੀਗੀ।
ਰੋਕ ਟੋਕ ਕਿੱਥੇ ਨਹੀਂ ਸੀ, ਡੇਲੀ ਤਾਂ ਛਿੱਤਰ ਖਾਂਦੀ ਸੀ ਘਰੇ। ਨਾਲੇ ਮੈਨੂੰ ਵੀ ਹੁਣ ਆਇਆ ਕਦੋਂ ਤੱਕ ਐ ਹਰਲ ਹਰਲ ਕਰਦੀ ਫਿਰੀ ਜਾਊਂਗੀ।
ਉਹ
ਸੁੱਖ ਨਾਲ ਮੁੰਡਾ ਇੰਨਾ ਸੋਹਣਾ ਸੁਨੱਖਾ ਮਿਲ ਗਿਆ, ਹੋਰ ਮੈਨੂੰ ਕੀ ਚਾਹੀਦਾ? ਮੇਰੀ ਕੁੜੀ ਨੂੰ ਵੀ ਸਾਂਭੂਗਾ ਅਗਲਾ।
ਗੱਲਾਂ ਕਹਿਣ ਦੀਆਂ ਹੁੰਦੀਆਂ, ਕੋਈ ਨੀ ਦੂਜੇ ਦਾ ਜਵਾਕ ਸਾਂਭਦਾ, ਅਗਲਾ ਕਹਿੰਦਾ ਤਾਂ ਬਗਾਨਾ ਖੂਨਾ ਐਂ ਕਹੀ ਜਾਂਦਾ, ਤੈਨੂੰ ਕਿਰਾਂ ਲੱਗਦਾ। ਹੁਣ ਤੇਰੇ ਦਾ ਤਾਂ ਚੱਕਰ ਕੀ ਹੈ, ਅੱਠ ਕਿੱਲੇ ਨੂੰ ਅਗਲੇ ਨੇ ਉਹ ਕਰਿਆ ਹੋਊਗਾ ਵੀ ਆਹ ਮੇਰੇ ਢਾਈ ਕਿੱਲੇ ਵਾਹਣ ਕਹਿੰਦੀ ਹੈ, ਉਹ ਢਾਈ ਕਿੱਲੇ ਗੁਜ਼ਾਰਾ ਕਰ ਲੇਂਗੇ ਪਹਿਲਾਂ ਤੂੰ? ਅੱਠ ਕਿੱਲੇ ਨੂੰ ਆਂਦੀ ਹੋਊਗਾ।
ਕੋਈ ਨਹੀਂ, ਮੇਰੇ ਕੋਲ ਆਪਦੇ ਹੈਗੇ ਤਾਂ ਹੈਗੇ ਨੇ। ਨਾਲੇ ਆਂਟੀ ਨੇ ਤਾਂ ਕਿੱਲਿਆਂ ਦੀ ਕੋਈ ਗੱਲ ਹੀ ਨਹੀਂ ਕੀਤੀ ਵੀ ਮੇਰੇ ਕੋਲ ਇੰਨੇ ਕਿੱਲੇ ਹੈਗੇ। ਆਂਟੀ ਕਹਿੰਦੀ ਉਹਨਾਂ ਨੂੰ ਤਾਂ ਕੁਝ ਨਹੀਂ ਚਾਹੀਦਾ। ਉਹ ਤਾਂ ਸਮਾਂ ਤੇ ਵਿਚਾਰੀ ਮੈਨੂੰ ਕਹਿੰਦੀ ਸੀ, ਕਹਿੰਦੀ ਤੂੰ ਨਾ ਕੱਲ੍ਹ ਨੂੰ ਐਂ ਕਹੀਂ ਵੀ ਹਾਂ ਉਹਦੇ ਕੋਲ ਕਿੱਲੇ ਨਹੀਂ ਹੈਗੇ, ਜਿੰਨਾ ਹੈਗਾ ਉਹ 'ਚ ਗੁਜ਼ਾਰਾ ਕਰ ਲਈ।
ਹਾਂ,
ਮੈਂ ਕਿਹਾ ਮੈਨੂੰ ਕੋਈ ਚੱਕਰ ਨਹੀਂ ਹੈਗਾ।
ਨਾ ਨਾ, ਤੈਨੂੰ ਦੱਸ ਦੇਣਾ ਆਂਟੀ ਦਾ ਸਾਰਾ ਪਤਾ ਲੱਗ ਗਿਆ ਹੈ। ਮੈਨੂੰ ਆਂਦੀ ਪੱਚੀ ਸਾਲਾਂ 'ਚ ਮੈਨੂੰ ਪਤਾ ਨਹੀਂ ਲੱਗਿਆ ਹੈ ਵੀ ਆਂਟੀ ਕੋਲ ਕੀ ਗੱਲ ਹੈ ਤੇ ਕੀ ਦੱਸਦੀ ਹੈ ਤੈਨੂੰ ਹੈ।
ਬਸ ਬਸ ਆਂਟੀ ਤੇ ਮੈਨੂੰ ਇੰਨਾ ਕੁ ਤਾਂ ਯਕੀਨ ਹੈਗਾ, ਆਂਟੀ ਮੇਰਾ ਜੋ ਕੁਝ ਵੀ ਕਰੂਗੀ ਵਧੀਆ ਹੀ ਕਰੂਗੀ।
ਚਲੋ ਤਾਂ ਤੇਰੀ ਮਰਜ਼ੀ ਹੈ, ਔਖਾ ਬਹੁਤ ਹੋਣੀ, ਤੈਨੂੰ ਮੈਂ ਹੁਣ ਦੱਸ ਦਿੰਦਾ, ਹਜੇ ਵੀ ਤੂੰ ਨਾ ਕਰਦੇ ਜੇ ਬਚਣਾਗਾ।
ਨਾ ਨਾ, ਮੈਂ ਹੁਣ ਨਾ ਨਹੀਂ ਕਰਦੀ, ਹੁਣ ਤਾਂ ਮੈਂ ਹਾਂ ਕਰ ਚੁੱਕੀ ਹਾਂ। ਮੇਰੇ ਘਰੇ ਭਰਾ ਕੋਲੇ ਵੀ ਗੱਲ ਹੋ ਗਈ, ਸਾਰਿਆਂ ਨਾਲ ਗੱਲ ਹੋ ਗਈ ਹੈ, ਭਾਬੀ ਨੂੰ ਵੀ ਪਤਾ ਲੱਗ ਗਿਆ, ਮੰਮੀ ਨੂੰ ਵੀ ਪਤਾ ਲੱਗ ਗਿਆ। ਹੁਣ ਮੈਂ ਕਿਵੇਂ ਮੁੱਕਰ ਜਾਵਾਂ? ਉਹ ਤਾਂ ਮੇਰੇ ਚੰਗਾ ਹੀ ਫਿਰ ਗਲ 'ਚ ਹਾਰ ਪਾਉਣਗੇ ਮੇਰੇ।
ਕੋਈ ਕੋਈ ਨਹੀਂ ਕੁਛ ਕਹਿੰਦਾ ਤੇ ਜਿਵੇਂ ਤੂੰ ਕਹੇਂਗੀ ਹੋਊਗਾ ਤਾਂ ਉਵੇਂ, ਬਾਕੀ ਤੇਰੀ ਮਰਜ਼ੀ ਹੈ।
ਬਸ ਠੀਕ ਹੈ, ਮਰਜ਼ੀ ਹੈ ਤਾਂ ਬਸ ਫਿਰ ਮੇਰੀ ਮਰਜ਼ੀ ਇਹੀ ਹੈ, ਮੈਂ ਬਸ ਵਿਆਹ ਕਰਾਉਂਗੀ ਹੁਣ, ਆਪਦਾ ਘਰ ਵਸਾਉਂਗੀ ਆਰਾਮ ਨਾਲ।
ਚੱਲ ਤੂੰ ਫਿਰ ਮੇਰੀ ਇੱਕ ਗੱਲ ਸੁਣ, ਮੈਨੂੰ ਤੇਰੇ ਭਰਾ ਦਾ ਨੰਬਰ ਦੇ, ਮੈਨੂੰ ਕੰਮ ਆ ਥੋੜਾ ਜਿਹਾ ਤਾਈਂ।
ਕਿਉਂ, ਉੱਥੇ ਹੀ ਕੀ ਕੰਮ ਹੈ?
ਕੰਮ ਆ ਕੋਈ ਆਂਦੀ ਹੁੰਦਾ ਜ਼ਰੂਰੀ ਕੰਮ ਆ। ਹੁਣ ਤੂੰ ਤਾਂ ਆਂਦੀ ਆਪਦੀ ਮਰਜ਼ੀ ਕਰਨ ਲੱਗ ਗਈ, ਹੁਣ ਤੇਰੇ ਤੱਕ ਤੈਨੂੰ ਪਤਾ ਹੀ ਕੀ ਕੰਮ ਹੋਣਾ ਹੁਣ ਹੈ।
ਠੀਕ ਹੈ, ਚਲ ਮੈਂ WhatsApp ਕਰ ਦਿੰਨੀ ਆ।
WhatsApp ਕਰ ਦੇ, ਬਾਕੀ ਚੱਲ ਭਾਈ ਜਿਵੇਂ ਮਰਜ਼ੀ ਤੇਰੀ ਕਰ ਗੱਲ ਕਰ ਹੋਏਗੀ ਔਖੀ, ਮੇਰੀ ਗੱਲ ਅੱਜ ਵੀ ਯਾਦ ਰੱਖੀ ਜੀ।
ਹੂੰ। ਕੋਈ ਨਹੀਂ, ਗੱਲਾਂ ਤਾਂ ਮੇਰੇ ਬਥੇਰਿਆਂ ਦੀ ਕੀਤੀਆਂ ਹੋਈਆਂ ਯਾਦ ਨੇਗੀਆਂ। ਚੰਗਾ।
ਚੰਗਾ ਚੰਗਾ ਚੰਗਾ।
ਇਹ ਅੱਡ ਬਿੱਜੂ ਜਿਹਾ ਵੀ ਤੇਰੇ ਤੋਂ ਮੈਂ ਲੈਣਾ ਕੀ ਆ, ਹੁਣ ਮੈਨੂੰ ਘਰ-ਬਾਰ ਵਧੀਆ ਮਿਲ ਰਿਹਾ, ਮੁੰਡਾ ਸੋਹਣਾ ਮਿਲ ਰਿਹਾ, ਤੇਰੇ ਤੋਂ ਕੀ ਮੈਂ ਕੱਕੜੀਆਂ ਲੈਣੀਆਂ ਨੇ।
ਕਿਹਦਾ ਆ ਗਿਆ? ਹੈਲੋ। ਹਾਂ ਮਨੂ। ਕਿਉਂ? ਅੱਛਾ। ਅੱਛਾ, ਕੋਈ ਨਾ, ਮੇਰੀ ਗੱਲ ਸੁਣ, ਤੂੰ ਐਂ ਨਾ ਕਰ, ਮੇਰੀ ਗੱਲ ਤਾਂ ਸੁਣ ਲੈ, ਚੁੱਪ ਕਰ ਪਹਿਲਾਂ ਤਾਂ। ਮੈਂ ਤੈਨੂੰ ਇੱਕ ਗੱਲ ਦੱਸਾਂ, ਤੇਰੇ ਨਾਲ ਮੇਰੀ ਜ਼ਬਾਨ ਹੋਈ ਹੈ, ਤੈਂ ਵਿਆਹ ਉਸੇ ਮੁੰਡੇ ਨਾਲ ਕਰਾਉਣਾ, ਤੇਰਾ ਵਿਆਹ ਮੈਂ ਕਰੂੰ। ਮੈਂ ਜਿਉਂਦੀ ਬੈਠੀ ਹਾਂ, ਮਰੀ ਨਹੀਂ ਹਜੇ।
ਚਾਹੇ ਲੱਖ ਜਵਾਬ ਦੇਤਾ, ਕੀ ਕਹਿੰਦਾ? ਦੇਖ ਲੈ, ਆਖੇ ਠੱਗੀ ਕਰਾਊਗੀ ਤੁਹਾਡੀ ਕੁੜੀ ਨਾਲ। ਹੈ ਕੋਈ ਨਾ, ਮੈਂ ਤੂੰ ਹੁਣ ਚੁੱਪ ਰਹਿ, ਆਪਾਂ ਇੱਕ ਵਾਰੀ ਇਹਨੂੰ ਪੁੱਛਾਂਗੇ, ਜੇ ਤਾਂ ਲੱਗਿਆ ਆਖੇ ਲੱਗਿਆ, ਕਿਉਂਕਿ ਮੈਨੂੰ ਵੀ ਐਂ ਵੀ ਚੱਲ ਕਲੇਸ਼ ਨਾ ਪਵੇ ਹਨਾ। ਬਗਾਨੇ ਪਿੰਡ 'ਚ ਬੈਠੇ ਆ ਪੁੱਤ, ਅਗਲਾ ਕਹਿੰਦਾ ਪਤਾ ਨਹੀਂ ਕਿਹੜੀ ਗੱਲੋਂ ਲੜੇ ਨੇਗੇ। ਤੇ ਕੇਰਾਂ ਤਾਂ ਮੈਂ ਚੱਲ ਪੁੱਛਦੀ ਆ ਇਹਨੂੰ ਵੀ ਇਹ ਕੀ ਕਹਿੰਦਾ, ਰਾਜੀ ਹੁੰਦਾ ਕਿ ਨਹੀਂ ਹੁੰਦਾ। ਜੇ ਨਹੀਂ ਰਾਜੀ ਹੁੰਦਾ ਗੱਲ ਤੇ, ਤਾਂ ਤੇਰਾ ਰਿਸ਼ਤਾ ਮੈਂ ਆਪੇ ਕਰੂੰ, ਉੱਥੇ ਹੀ ਕਰੂੰ ਉਸੇ ਮੁੰਡੇ ਨਾਲ, ਪਰ ਤੂੰ ਆਪਦੇ ਅਸੂਲ ਤੇ ਕਾਇਮ ਰਹੀਂ, ਤੂੰ ਨਾ ਭੱਜੀ ਜ਼ਬਾਨ ਤੋਂ। ਜਿਹੜੀ ਗੱਲ ਤੈਨੂੰ ਕਹੀ ਹੈ, ਮੈਂ ਆਪਦੀ ਜ਼ਬਾਨ ਤੇ ਫੁੱਲ ਚੜਾ ਦੂੰ। ਹਾਂ, ਤੇ ਤੇਰੀ ਮਾਂ ਮੇਰੇ ਮਾਂਗਰੀ ਹੈ, ਤੇਰੀ ਮਾਂ ਮੈਨੂੰ ਜਵਾਬ ਨਹੀਂ ਦਿੰਦੀ, ਚਾਹੇ ਲੱਖ ਇਹਨੇ ਮੁੰਡੇ ਤੋਂ ਜਵਾਬ ਦਵਾਤਾ। ਮੈਂ ਤੈਨੂੰ ਸਹੀ ਗੱਲ ਦੱਸਾਂ, ਗੁੱਸਾ ਨਾ ਮੰਨੀ ਮੇਰੀ ਗੱਲ ਦਾ। ਹਾਂ ਵੀ ਤੂੰ ਨਾ ਬਸ ਇਕੱਲੀ ਜ਼ਬਾਨ ਤੋਂ ਭੱਜੀ, ਜੇ ਤਾਂ ਤੂੰ ਜ਼ਬਾਨ ਤੋਂ ਭੱਜ ਗਈ, ਮੇਰੀ ਹੋ ਜੂਗੀ ਬੇਇੱਜ਼ਤੀ, ਫਿਰ ਮੈਂ ਕੁਛ ਕਰਨ ਜੋਗਰੀ ਨਹੀਂ। ਨਾਲੇ ਮੇਰੇ ਸਿਰ ਤੇ ਚੜ੍ਹ ਕੇ ਇਹ ਨੱਚੂ ਸੜੇ ਹਾਣ ਦਾ ਘਰ, ਇਹਨੂੰ ਮੈਂ ਦਿਖਾਊਂ ਭੰਬੂ ਤਾਰੇ। ਤੂੰ ਕੇਰਾ ਮੈਂ ਸੋਨਾ ਚਿਰ ਤਾਂ ਮੈਨੂੰ ਕੁਛ ਨਹੀਂ ਕਹਿੰਦੀ, ਨਾ ਲੜਾਂ ਨਾ ਬੋਲਾਂ, ਤੇਰਾ ਵਿਆਹ ਕਰਕੇ ਮੈਂ ਤੋਰ ਦੂੰ। ਤੂੰ ਆਪਦੇ ਮੇਰੀ ਗੱਲ ਸੁਣ ਲੈ, ਪਹਿਲਾਂ ਤਾਂ ਡਾਕੂਮੈਂਟ ਚੱਕ, ਮੈਂ ਕਰਦੀ ਹਾਂ ਮੁੰਡੇ ਨਾਲ ਗੱਲ ਫੋਨ ਤੇ, ਤੇ ਸਾਰੀਆਂ ਚੀਜ਼ਾਂ ਤੂੰ ਆਪਦੀਆਂ ਅੱਜ ਤੋਂ ਉਰੇ ਪਰੇ ਕਰ ਦੇ। ਅੱਛਾ, ਤੇਰੀ ਮਾਂ ਨੇ ਵੀ ਐਂ ਕਹਿਤਾ। ਚੱਲ ਬਸ ਤੂੰ ਮੈਂ ਮੇਰੀ ਗੱਲ ਸੁਣ, ਹੁਣ ਤੂੰ ਆਪਦੀਆਂ ਛੱਡ, ਮੈਂ ਸਮਝ ਗਈ ਸਾਰੀ ਗੱਲ। ਤੂੰ ਨਾ ਆਪਦੀਆਂ ਚੀਜ਼ਾਂ ਉਰੇ ਪਰੇ ਕਰ, ਜਿਹਦੇ ਕੋਲੇ ਮਰਜ਼ੀ ਧਰ, ਜਿਹੜੀ ਕੋਈ ਤੈਨੂੰ ਐਂ ਲੱਗਦਾ ਵੀ ਮੇਰੀ ਚੀਜ਼ ਇੱਥੇ ਕਿਸੇ ਪਾਸੇ ਨਹੀਂ ਜਾਂਦੀ, ਤੂੰ ਉੱਥੇ ਧਰ ਦੇ ਆਪਦਾ ਸਮਾਨ, ਪੈਸਾ ਟੁੱਕਰ, ਚਾਂਦੀ ਸੋਨਾ, ਜੋ ਵੀ ਤੇਰਾ ਜ਼ਰੂਰੀ ਚੀਜ਼ ਆ। ਕੱਪੜੇ ਕੁੱਪੜਿਆਂ ਦਾ ਅੱਗ ਦੇ ਲੱਗੇ ਕੱਪੜੇ ਬਥੇਰੇ ਤੈਨੂੰ ਉੱਥੇ, ਕਾਸੇ ਦਾ ਘਾਟਾ ਨਹੀਂ ਹੈਗਾ। ਤੇ ਮੈਂ ਆਪੇ ਪਹੁੰਚਾਊਂ ਤੇਰੀ ਚੀਜ਼, ਤੇ ਬਾਅਦ 'ਚ ਤੂੰ ਆਪਦਾ ਜਦੋਂ ਮਰਜ਼ੀ ਲੈ ਜੀ, ਚਾਹੇ ਰਿਸ਼ਤੇਦਾਰੀ 'ਚ ਧਰ ਦੇ, ਚਾਹੇ ਕਿਸੇ ਆੜ੍ਹਤੀਏ ਕੋਲ ਧਰ ਦੇ, ਚਾਹੇ ਕਿਸੇ ਲਿਹਾਜਣ ਕੋਲ ਧਰ ਦੇ, ਜਿਵੇਂ ਮਰਜ਼ੀ। ਮੈਂ ਤਾਂ ਕਦੋਂ ਜਵਾਬ ਦਿੰਦੀ ਹਾਂ? ਮੈਂ ਪਹਿਲਾਂ ਤੇਰੀਆਂ ਚੀਜ਼ਾਂ ਜਿਹੜੀਆਂ ਸਾਂਭੀਆਂ ਨੇ ਉਹ ਵੀ ਪਈਆਂ ਹੀ ਨੇ, ਮੇਰੇ ਕੋਲ ਧਰ ਦੇ, ਮੈਂ ਤਾਂ ਕੋਈ ਜਵਾਬ ਨਹੀਂ ਦਿੰਦੀ, ਮੇਰੇ ਕੋਲੇ ਫੜਾ ਦੀ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਜਮਾਂ ਤੂੰ ਮੇਰੇ ਸਿਰ ਤੇ। ਹੋਰ ਗੱਲ ਛੱਡ, ਮੇਰੀ ਗੱਲ ਸੁਣ ਲੈ, ਜੇ ਲੜਾਈ ਵੀ ਹੋ ਗਈ ਸਾਡੇ ਹੁੰਦੀ ਆ ਤਾਂ ਹੋਈ ਜਾਵੇ, ਮੈਂ ਤੇਰੇ ਨਾਲ ਖੜੂੰ, ਬੇਸ਼ੱਕ ਸਾਡੀ ਡਾਂਗ ਚੱਲ ਜੇ, ਮੈਨੂੰ ਪਰਵਾਹ ਨਹੀਂ। ਮੈਂ ਬਸ ਜਿਹੜੀ ਕਰਤੀ ਜ਼ਬਾਨ ਉਹ ਕਰਤੀ, ਬਸ ਤੂੰ ਵੀ ਹੁਣ ਦੇਖ ਲਈ, ਮੈਂ ਆਪਦੀ ਜ਼ਬਾਨ ਪਕਾਊਂ, ਪਰ ਤੂੰ ਨਾ ਹੱਲ ਜੀ ਜ਼ਬਾਨ ਤੋਂ। ਆਪਾਂ ਬਸ ਆਕੜੇ ਭੰਨਣੀ ਐ। ਹੁਣ ਇਹ ਵੀ ਕੀ ਜਾਣੂਗਾ, ਬਸ ਤੇਰੇ ਅੰਕਲ ਦੇ ਨੱਕ ਤੇ ਮੁੱਕੀ ਲਾਉਣੀ ਆ। ਹਾਂ, ਤੂੰ ਦੇਖੀ ਤਾਂ ਸਹੀ, ਜੁੱਤੀ ਇਹਦੇ ਇਹੀ ਜਿਹੀ ਲੱਗੂ, ਨਾਲੇ ਫਿਰ ਬਾਅਦ ਚ ਇਹਨੂੰ ਮੈਂ ਕਹੂੰ ਵੀ ਹੁਣ ਲਾ ਲੈ ਜ਼ੋਰ। ਹਾਂ, ਬਸ ਹੁਣ ਮੈਂ ਆਪਦੇ ਕਣੀਓ ਨਹੀਂ ਪਤਾ ਲੱਗਣ ਦੀ ਵੀ ਮੈਨੂੰ ਪਤਾ ਲੱਗ ਗਿਆ। ਤੂੰ ਵੀ ਇਹ ਗੱਲ ਨਾ ਕਹੀਂ ਵੀ ਅੰਕਲ ਵੀ ਤੈਂ ਕਿਉਂ ਐਂ ਕਰਿਆ, ਫਲਾਨਾ ਕਰਿਆ, ਹਨਾ। ਚੱਲ ਕਹਿਣਾ ਹੋਇਆ ਕਹਿ ਲਈ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ, ਉਹ ਤੇਰੀ ਮਰਜ਼ੀ ਆ। ਹਾਂ, ਪਰ ਮੈਂ ਨਹੀਂ ਆਪਦੇ ਵੱਲੋਂ ਕਹਿੰਦੀ, ਕਿਉਂਕਿ ਆਪਾਂ ਮੇਰੀ ਗੱਲ ਸੁਣਾ, ਇੱਥੇ ਪਤਾ ਕੀ ਕਰਨਾ, ਇੱਕ ਨਾਰਮਲ ਜੇ ਰਹਿਣਾ ਹੈ ਆਪਾਂ, ਐਂ ਜੇ ਨਹੀਂ ਕਰਨਾ ਵੀ ਤੈਂ ਮਾੜਾ ਕੰਮ ਕਰਿਆ ਫਲਾਨਾ, ਫਿਰ ਇਹਨੂੰ ਐ ਲੱਗੂਗਾ ਵੀ ਇਹ ਤਾਂ ਬਸ ਹਾਰ ਗਈ ਆਪਦੀ ਗੱਲ ਤੋਂ, ਵੀ ਮੇਰੀ ਪੁੱਗ ਗਈ। ਇਹਨੂੰ ਬਸ ਪਗਾ ਕੇ ਗੱਲ ਉਦੋਂ ਬਾਅਦ 'ਚ ਪ- ਪਤਾ ਲੱਗਣ ਦੇਣਾ ਵੀ ਹਾਂ ਇਹਨਾਂ ਨੇ ਤਾਂ ਕੰਮ ਕਰਤਾ। ਬਸ ਅੱਗੇ ਜਿਹੜਾ ਕੁਛ ਕਰਨਾ ਉਹ ਮੈਂ ਕਰਨਾ, ਤੇਰੀ ਟੈਨਸ਼ਨ ਨਹੀਂ। ਠੀਕ ਹੈ, ਪਰਵਾਹ ਨਾ ਮੰਨ ਤੂੰ। ਚੰਗਾ, ਕੱਟ ਦੇ ਫੋਨ, ਮੈਨੂੰ ਲੱਗਦਾ ਆਉਂਦਾ ਹੈਗਾ ਨਹੀਂ, ਕੱਟ ਦੇ। ਦੇਖ ਲੈ ਪਲੇਗ ਦੇ ਜਾਣਾ, ਮੈਨੂੰ ਪਹਿਲਾਂ ਹੀ ਪਤਾ ਸੀ, ਤਾਂਹੀਓ ਤਾਂ ਮੱਚ ਗਿਆ ਤੀ ਰਿਸ਼ਤੇ ਦਾ ਨਾਂ ਲੈਣ ਸਾਰ। ਕੋਈ ਨਾ, ਜਿੱਥੇ ਤੂੰ ਫਿਰਦਾ ਨਾ ਉੱਥੇ ਤਾਂ ਮੈਂ ਬਹੁਤ ਚਿਰ ਪਹਿਲਾਂ ਦੀ ਹੋ ਕੇ ਮੁੜ ਆਈ। ਜਿਹੜੀਆਂ ਤੇਰੇ ਢਿੱਡ 'ਚ ਨੇ ਉਹ ਮੇਰੀਆਂ ਨੋਹਾਂ 'ਚ ਨੇ। ਤੈਨੂੰ ਮੈਂ ਦੱਸੂ ਕਿਹੜੇ ਭਾਅ ਵਿਕਦੀ ਆ ਚਾਂਦੀ।
ਇਹ ਕਿਹੜਾ ਹੋਇਆ ਯਾਰ, ਆ ਪਾਥੀਆਂ ਬੁੜੀਆਂ ਨੇ ਵਿੱਚ ਹੀ ਸਿੱਟ ਰੱਖੀਆਂ। ਕੀ ਕਰੀਏ, ਸੱਪਾਂ ਦਾ ਘਰ ਬਣਿਆ ਪਿਆ ਤਾਂ। ਹੈਲੋ।
ਹੈਲੋ, ਜਗਦੇਵ ਬੋਲਦਾ?
ਹਾਂਜੀ, ਕੌਣ?
ਮੈਂ ਤੇਰਾ ਅੰਕਲ ਬੋਲਦਾ, ਜਰਨੈਲ।
ਕਿਹੜਾ ਅੰਕਲ, ਕਿਹੜਾ ਜਰਨੈਲ?
ਅਸੀਂ ਤੁਹਾਡੇ ਘਰਾਂ ਕੋਲੇ ਅ, ਕਿਰਾਏ ਤੇ ਰਹਿੰਦੇ ਹਾਂ ਅਸੀਂ।
ਕਿਰਾਏ ਤੇ ਰਹਿੰਦੇ ਹੋ?
ਆ ਪੰਜ ਸੱਤ ਦਿਨ ਪਹਿਲਾਂ ਤੁਸੀਂ ਲਾਂਭਾ ਜਿਹਾ ਦੇਣ ਆਏ ਸੀਗੇ, ਭੁੱਲ ਗਏ ਸਾਨੂੰ?
ਅੱਛਾ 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 ਅੱਛਾ, ਠੀਕ ਹੈ ਠੀਕ ਹੈ, ਆਂਟੀ ਕੇ ਉਹ ਕਿਰਨ ਆਂਟੀ ਕੇ।
ਹਾਂ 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 ਹੋਰ ਤਾਂ ਠੀਕ ਹੈ ਸਾਰੇ ਘਰੇ?
ਹਾਂਜੀ ਹਾਂਜੀ ਬਾਈ, ਵਧੀਆ।
ਤੇ ਤੈਨੂੰ ਘਰੇ ਕੋਈ ਗੱਲ ਦੱਸਿਆ ਬੁੜੀਆਂ ਨੇ ਤੈਨੂੰ?
ਨਹੀਂ ਜੀ ਨਹੀਂ, ਦੱਸਿਆ ਨਹੀਂ ਬੰਦਾ।
ਤੇ ਮੇਰੇ ਘਰੋਂ ਰਿਸ਼ਤਾ ਕਰਾਉਂਦੀ ਫਿਰਦੀ ਤੁਹਾਡੀ ਕੁੜੀ ਦਾ, ਤੇਰੇ ਕੋਲ ਗੱਲ ਕਰੀ ਨਹੀਂ ਹਜੇ?
ਉਹ ਤਾਂ ਗੱਲ ਆਈ ਸੀ, ਮੰਮੀ ਨੇ ਕਰੀ ਸੀ ਸੱਚ, ਹਾਂ।
ਤੇ ਅ, ਅ, ਮੈਂ ਤੁਹਾਨੂੰ ਇਹ ਗੱਲ ਕਹਿਣਾ, ਤੁਸੀਂ ਇਹਦੇ ਰਿਸ਼ਤਿਆਂ ਤੋਂ ਕੀ ਲੈਣਾ? ਇਹਨੇ ਪਹਿਲਾਂ ਅੱਠ ਦਸ ਰਿਸ਼ਤੇ ਕਰਾਏ ਆ, ਗੱਪ ਸੜੱਪ ਵਾਲੇ ਮਾਰਦੀ ਹੈ।
ਅੱਛਾ ਕਿ
ਹਾਂ, ਇਹ ਕ- ਅਗਲੇ ਨਾਲ ਮੁੰਡੇ ਵਾਲੇ ਨਾਲ ਦੋ ਤੋਲੇ ਕਰ ਲੈਂਦੀ ਹੈ, ਇਹਨੂੰ ਤਾਂ ਆਪਦੇ ਦੋ ਤੋਲਿਆਂ ਤੱਕ ਮਤਲਬ ਹੈ। ਹੋਰ ਅਸੀਂ ਤਾਂ ਤੇਰੇ ਭਲਾ ਕਾਹਦੇ ਵਾਸਤੇ ਸਾਡਾ ਪ- ਪੜਤਾਲ ਕਰੀਏ ਕਿਸੇ ਗੱਲ ਦੀ? ਸਾਡੇ ਤੇ ਵਿਸ਼ਵਾਸ ਤਾਂ ਕਰ ਲਿਆ ਵੀ ਅਸੀਂ ਕਿਉਂ ਘਰ ਬਦਲਦੇ ਆਂ, ਇਹਦਾ ਕਰਕੇ ਬਦਲਣਾ ਪੈਂਦਾ ਮੈਨੂੰ। ਆਹਾਂ ਦੀ ਕਿਤੇ ਰਿਸ਼ਤਾ ਕਿਤੇ ਕਰਾ ਦਿੰਦੇ, ਕਿਤੇ ਕਿਤੇ ਕਰਾ ਦਿੰਦੇ, ਘਰੇ ਤਾਂ ਖੜਦੀ ਨਹੀਂ ਇਹ। ਤੁਹਾਡੀ ਕੁੜੀ ਨੂੰ ਇਹ ਉਂਗਲਾਂ ਚੜਾਈ ਫਿਰਦੀ ਹੈ, ਕੱਲ ਨੂੰ ਮੈਨੂੰ ਨਾ ਕਹੋ, ਐ ਨਹੀਂ ਪਤਾ ਤੁਹਾਨੂੰ ਗਾਂ ਦੀ ਕੁੜੀ ਨੂੰ ਵੇਚ ਦੇ।
ਇਹ ਤਾਂ ਯਾਰ ਮਨੂ ਤਾਂ ਇਹਨੂੰ ਮਾਂ ਮੰਨਦੀ ਆ, ਫਿਰ ਐਡੀ ਭੈੜੀ ਕਰੀ ਜਾਂਦੀ ਆ ਇਹ ਇਹਦੇ ਨਾਲ।
ਇਹ ਤੇ ਯਾਰ ਤੁਸੀਂ ਹੁਣ ਸਿਆਣੇ ਹੋਣੇ ਚਾਹੀਦੇ, ਪਿੰਡਾਂ 'ਚ ਰਹਿੰਦੇ ਹੋ, ਹੁਣ ਆਹ ਬਗਾਨੇ ਬੰਦੇ ਦਾ ਇੰਨਾ ਵਿਸ਼ਵਾਸ ਕਰੀਦਾ ਹੁੰਦਾਗਾ? ਹੈਂ, ਮੈਂ ਤਾਂ ਫੇਰ ਵੀ ਤੁਹਾਡਾ ਸੋਚਿਆ।
ਮੈਂ ਤਾਂ ਮੈਂ ਤਾਂ ਕਾਹਦਾ ਵਿਸ਼ਵਾਸ ਕਰਦਾ ਯਾਰ, ਮੈਂ ਮੇਰੇ ਘਰ ਵਾਲੀ ਆਹ ਤੇ ਉਹ ਆ ਮੇਰੀ ਮਾਤਾ ਹੈ ਤੇ ਆਹ ਮਨੂ ਆ, ਇਹ ਤਿੰਨੇ ਯਕੀਨ ਕਰੀ ਜਾਂਦੇ ਆ, ਮੈਂ ਤਾਂ ਕਰਦਾ ਹੀ ਨਹੀਂ। ਮੈਂ ਤਾਂ ਕਦੇ ਕਿਸੇ ਬੁੜੀ ਤੇ ਯਕੀਨ ਕਰਿਆ ਹੀ ਨਹੀਂ। ਪਹਿਲੀ ਗੱਲ ਤਾਂ ਤੁਸੀਂ ਨਵੇਂ ਆਏ ਹੋ, ਤੁਹਾਡੇ ਦਾ ਜਮੀ ਨਹੀਂ ਕਰਦਾ।
ਮੈਂ ਤਾਂ ਤਾਂ ਹੀ ਤੈਨੂੰ ਫੋਨ ਕਰਿਆਗਾ, ਤੇ ਬਾਕੀ ਤੁਹਾਡੀ ਮਰਜ਼ੀ ਹੈ। ਤੂੰ ਹੁਣ ਕਿਵੇਂ ਕਰ, ਘਰੇ ਆ ਕੇ ਜਵਾਬ ਦੇਵੇ, ਅਸੀਂ ਨੀ ਗਾਂ ਦੀ ਰਿਸ਼ਤਾ ਕਰਦੇ ਕਿਤੇ, ਕੀ ਪਤਾ ਕਹੇ ਜੇ ਹੋਣਗੇ।
ਚੱਲ ਮੈਂ ਤੇਰੀ ਗੱਲ ਤੇ ਗੌਰ ਕਰਦਾ, ਮੈਂ ਜਾਣ ਸਾਰੀ ਕਰਦਾ ਗੱਲ ਮਾਤਾ ਨਾਲ ਵੀ ਤੇ ਮੇਰੇ ਘਰ ਵਾਲੀ ਨਾਲ ਵੀ ਤੇ ਮਨੂ ਨਾਲ ਵੀ। ਗੱਲ ਪੱਕੀ ਹੋਵੇ।
ਹਾਂ, ਯਾਰ ਮੈਨੂੰ ਝੂਠ ਮਾਰ ਕੇ ਮਿਲੂਗਾ ਕੀ? ਮੈਂ ਕੁਝ ਖਾਣਾ ਖਾਣਾਗਾ ਹੈ। ਮੈਂ ਤਾਂ ਕਦੇ ਜੇ ਮੰਨ ਲਾ ਇੱਥੇ ਤੁਹਾਡੇ ਨਾਲ ਕਰਾ ਗਈ, ਐ ਨਹੀਂ ਪਤਾ ਹੈ ਕਹਦੇ ਲੈ ਕੇ ਗਾਂ ਕਰਾ ਕੇ ਰਿਸ਼ਤਾ, ਤੁਹਾਨੂੰ ਇਹ ਨਹੀਂ ਪਤਾ ਲੱਗਣਾ ਸੀ ਕਿੱਥੇ ਵਗ ਜਾਂਗੇ, ਮਗਰੋਂ ਫਿਰ ਫਿਰਦੇ ਰਹੇ ਭਾਲਦੇ ਸਾਨੂੰ ਫਿਰ।
ਚੱਲ ਧੰਨਵਾਦ ਭਰਾਵਾ, ਤੂੰ ਦੱਸਤਾ, ਤੂੰ ਤੈਨੂੰ ਤਾਂ ਆਪਦੇ ਘਰ ਵਾਲੀ ਬਾਰੇ ਪਤਾ ਹੈਗਾ ਹਨਾ, ਅਸੀਂ ਤਾਂ ਨਹੀਂ ਮਗਰ ਲੱਗ ਗਏ ਸੀਗੇ।
ਉਹ ਮੈਂ ਤਾਂ ਹੀ ਤੁਰਿਆ ਫਿਰਦਾ ਬਸ, ਜਿੱਥੇ ਕਹਿੰਦੀ ਆ ਇੱਥੇ ਰਹਾਂਗੇ, ਹੁਣ ਇੱਥੇ ਰਹਾਂਗੇ, ਜ਼ਿਲ੍ਹਾ ਬਦਲ ਦਿੰਦੀ ਹੈ ਤਾਂ ਮਗਰੋਂ ਭਾਲੀ ਚਲੋ ਨਾ ਸਾਡਾ ਨੰਬਰ ਲੱਗਣਾ ਉੱਥੋਂ, ਤੈਨੂੰ ਮੈਂ ਦੱਸਾਂ।
ਸਾਡੀ ਕੁੜੀ ਨੂੰ ਵੀ ਮਗਰ ਲਈ ਫਿਰਦੀ ਐ, ਇਸੇ ਕਰਕੇ ਹੀ ਲਾਈ ਫਿਰਦੀ ਐ, ਫਿਰ ਕੁੜੀ ਨਾਲ ਵੀ ਕਰੇ ਹੋਣਗੇ ਮਾੜੇ ਮੋਟੇ ਰੁਪਈਏ ਨੇ।
ਕਿ ਆਪਾਂ ਨੂੰ ਮੈਨੂੰ ਕੀ ਪਤਾਗਾ, ਮੈਨੂੰ ਤਾਂ ਕਹਿੰਦੀ ਮੈਂ ਰਿਸ਼ਤਾ ਕਰਾਉਂਦੀ ਆ, ਮੈਂ ਤਾਂ ਪੁੰਨ ਕਰਦੀ ਆ, ਮੈਨੂੰ ਤਾਂ ਐਂ ਕਹਿੰਦੀ ਆ ਕੀ ਪਤਾ ਤੁਹਾਨੂੰ ਕੀ ਕਹਿ ਕੇ ਕਰਾਇਆਗਾ। ਹੁਣ ਮੈਨੂੰ ਤਾਂ ਢਾਈ ਕਿੱਲੇ ਦੱਸਿਆ, ਕੀ ਪਤਾ ਤੁਹਾਨੂੰ ਕੀ ਕਿਹਾ ਜਾਂ ਗਾਹਾਂ, ਮੈਨੂੰ ਤਾਂ ਐਂ ਲੱਗਦਾ ਢਾਈ ਹੋਣ ਵੀ ਨਾ ਪਾ ਅਗਲੇ ਕੋਲੇ, ਢਾਈ ਕਨਾਲਾਂ ਵੀ ਨਾ ਆਏ ਢਾਈ ਕਿੱਲਿਆਂ ਨੂੰ, ਢਾਈ ਕਨਾਲਾਂ ਦੇ ਢਾਈ ਕਿੱਲੇ ਕਹਤੇ ਹੁਣ।
ਉਹ ਤਾਂ ਬਈ ਤੈਨੂੰ ਹੁਣ ਤੇਰੇ ਘਰ ਵਾਲੀ ਦਾ ਪਤਾ ਯਾਰ, ਤੇਰੇ ਪਰਿਵਾਰ ਦਾ ਪਤਾ ਹਨਾ। ਬਸ ਕੋਈ ਨਹੀਂ, ਦੱਸਤਾ ਤੇਰਾ ਧੰਨਵਾਦ, ਮੈਂ ਕਰਦਾ ਜਾਣ ਸਾਰ ਗੱਲ ਹੁਣੀ।
ਬੁੜੀਆਂ ਨਾਲ ਕਿਰਿਆ ਕਰਨੀ ਆ ਤੂੰ? ਜੇ ਮੈਂ ਬੁੜੀਆਂ ਨਾਲ ਕਰਨੀ ਹੁੰਦੀ, ਮੈਂ ਤੈਨੂੰ ਘਰੇ ਨਾ ਆ ਕੇ ਦੱਸ ਜਾਂਦਾ। ਮੈਂ ਉਹ ਤੋਂ ਪਾਸੇ ਹੋ ਕੇ ਗੱਲ ਕਰੀ ਐ, ਤੂੰ ਹੁਣੀ ਆ ਜਾ ਘਰੇ, ਹੁਣ ਹੈਗੀ ਐ, ਐ ਨਹੀਂ ਪਤਾ ਕੋਈ ਹੋਰ ਗਦੌੜਾ ਪੱਥ ਦੇ ਹੋ, ਉਹਦਾ ਪਤਾ ਨਹੀਂ ਮੂਹਰੇ ਪੱਕ ਪਕਾ ਕਰੀ ਬੈਠੀ ਹੋਵੇ ਕੋਈ ਦੇਖਾ ਦਿਖਾਈ ਦਾ।
ਉਹ ਬੁੜੀਆਂ ਨਾਲ ਤਾਂ ਕੋਈ ਚੱਕਰ ਨਹੀਂ, ਐਂ ਤਾਂ ਮੈਂ ਇਕੱਲਾ ਹੀ ਸਾਂਭ ਲੂੰਗਾ ਗੱਲ ਤਾਂ, ਪਰ ਮੈਂ ਕਰਦਾ ਆ ਕੇ ਆਂਟੀ ਨਾਲ ਗੱਲ ਫਿਰ, ਠੀਕ ਹੈ?
ਹਾਂ ਗੱਲ ਗੱਲ ਕਰਦਾ ਕਿਤੇ ਅਸੀਂ ਨਹੀਂ ਕਰਦੇ ਕੁਰਦੇ ਹਾਂ ਦੀ, ਆਦਾ ਜਵਾਬ ਦੇ ਦੇ।
ਆਉਣਾ ਮੈਂ ਹੁਣੀ। ਮੈਨੂੰ ਤਾਂ ਪਤਾ ਹੀ ਨਹੀਂ ਸੀ ਆਹ ਗੱਲ ਦਾ। ਚੱਲ ਮੈਂ ਹੁਣੀ ਆ ਗਿਆ ਯਾਰ, ਆਉਣਾ, ਠੀਕ ਆ।
ਹਾਂ ਬਸ ਤੂੰ ਇਹ ਕੋਈ ਗੱਲ ਨਾ ਛੇੜੀ ਯਾਰ, ਜਿਹੜੀਆਂ ਤੈਨੂੰ ਮੈਂ ਦੱਸ ਕੇ, ਤੂੰ ਬਸ ਆਦਾ ਸਿੱਧਾ ਜਵਾਬ ਦੇ ਜਾ ਇਹਨੂੰ।
ਬਸ ਠੀਕ ਆ, ਮੈਂ ਆਪਦੇ ਹਿਸਾਬ ਨਾਲ ਆਪੇ ਜਵਾਬ ਦੇ ਜੂੰਗਾ।
ਹਾਂ ਬਸ ਠੀਕ ਹੈ।
ਧੰਨਵਾਦ ਤੇਰਾ ਭਰਾਵਾ ਬਹੁਤ ਬਹੁਤ, ਠੀਕ ਹੈ। ਆਹ ਕੀ ਯਾਰ, ਆਹ ਤਾਂ ਹੋਰ ਹੀ ਗੱਲ ਨਿਕਲਿਆ। ਚੱਲ ਊਂ ਤਾਂ ਵਧੀਆ ਹੋ ਗਿਆ, ਆਪਣੇ ਕੋਲ ਅੱਠੇ ਦੇ ਅੱਠੇ ਕਿੱਲੇ ਰਹਿ ਗਏ ਦੁਬਾਰੇ ਫੇਰ, ਹੈਂ। ਨਹੀਂ ਐਵੇਂ ਵਿਆਹ ਹੋ ਜਾਂਦਾ, ਨਾਲ ਤਾਂ ਅੱਠ ਕਿੱਲੇ ਜਾਂਦੇ, ਨਾਲੇ ਜਿਹੜਾ ਬੀਜ ਦੇ ਵਾਹੁੰਦੇ ਸੀ ਉਹ ਜਾਂਦਾ, ਨਾਲੇ ਜਿਹੜਾ ਸੱਤ ਲੱਖ ਰੁਪਈਆ ਦੇਣਾ ਸੀ ਉਹ ਦੇਣਾ ਪੈਂਦਾ, ਇੰਨਾ ਕੁਛ ਕਰਨਾ ਪੈਂਦਾ, ਹਜੇ ਉੱਤੇ ਵਿਆਹ 'ਤੇ ਫੇਰ ਲਾਉਣੇ ਪੈਂਦੇ। ਚੱਲ ਬਾਹਲਾ ਵਧੀਆ ਹੋ ਗਿਆ ਤਾਂ, ਜਮਾਂ ਅੰਕਲ ਨੇ ਟਾਈਮ 'ਤੇ ਹੀ ਦੱਸਤਾ। ਚੱਲ ਚੱਲਦੇ ਆਂਟੀ ਕੋਲੇ, ਹੁਣੀ ਜਵਾਬ ਦੇ ਕੇ ਆਉਣਾ।
ਕਿਰਨਪਾਲ, ਮਾੜਾ ਜਿਹਾ ਬਾਹਰ ਆਇਓ।
ਕੀ ਹੋ ਗਿਆ?
ਕੁਛ ਨਹੀਂ ਹੋਇਆ,
ਹਾਂ,
ਬਣਾਇਆ ਨਹੀਂ ਚਾਹ ਪਾਣੀ?
ਕਿਉਂ, ਚਾਹ ਪਾਣੀ ਬਣਾ ਲਾਂਗੇ। ਅੱਜ ਆਏ ਜੇ ਕੀ ਗੱਲ, ਬਾਹਲੇ ਹੀ ਖੁਸ਼ ਜੇ ਹੋਇਆ ਹੁਣ?
ਨਾ ਨਾ, ਤੈਨੂੰ ਹੀ ਲੱਗਦਾ ਹੈਗਾ, ਮੈਂ ਤਾਂ ਰੋਜ਼ ਹੀ ਖੁਸ਼ ਹੁੰਨਾ।
ਅੱਛਾ, ਕੋਈ ਗੱਲ ਨਹੀਂ, ਫਿਰ ਖੁਸ਼ ਰਹਿ, ਹਟਾਉਂਦਾ ਕੋਈ ਤੈਨੂੰ ਖੁਸ਼ ਹੋਣ?
ਤੇ ਗੁਲਾਬ ਜਾਮਣਾ ਨਾ ਪਏਗੀ।
ਪਤਾ ਹੀ ਹੈ ਮੈਨੂੰ, ਮੈਂ ਆਹੀ ਤਾਂ ਗੱਲ ਪੁੱਛਣਾ ਚਾਹੁੰਦੀ ਹਾਂ ਵੀ ਜੇ ਤੂੰ ਆਪਦੇ ਮੂੰਹੋਂ ਬੋਲੇ ਨਾ। ਹੁਣ ਭਰ ਗਿਆ ਉਹ ਢਿੱਡ ਭਾਨੀ ਮਾਰ ਕੇ, ਐਂ ਭਾਨੀਆਂ ਮਾਰ ਲੇਗਾ ਤੂੰ?
ਤੇ ਹੋਰ ਜੇ ਕਾਮਾਂ ਦੇ ਖੇ ਢੱਗੇ ਡਿੱਗਣ ਲੱਗ ਜਾਣਾ ਫਿਰ ਕਾਹਦੀਆਂ ਗੱਲਾਂ, ਜੇ ਬੁੜੀਆਂ ਰਿਸ਼ਤੇ ਕਰਾਉਣ ਲੱਗੇ ਫਿਰ ਹਰਕੀ ਵਿਚੋਲਾ ਬਣ ਜੇ।
ਅੱਛਾ, ਤੇਰੇ ਵਰਗੇ ਭਾਨੀਆਂ ਮਾਰਨ ਲੱਗ ਜਾਣ ਨਾ, ਸਾਡੇ ਵਰਗਿਆਂ ਦਾ ਗੁੱਤਨੀ ਰੁੱਲ ਜੇ ਫਿਰ।
ਚੱਲ ਇਹ ਤਾਂ ਪਤਾ ਲੱਗ ਜੂ ਹੁਣ ਵੀ ਪਾਣੀ ਪੁਲਾਂ ਦੇ ਥੱਲੋਂ ਦੀ ਜਾਂਦਾ ਕਿ ਉੱਪਰ ਦੀ ਜਾਂਦਾ ਹੈਗਾ।
ਲੱਗ ਜੂ ਪਤਾ, ਦੇਖ ਲਈ। ਮੈਂ ਨਾਲੇ ਥੱਲਿਓਂ ਦੀ ਲੰਘਦਾ ਹੀ ਲੰਘਦਾ ਤੇ ਮੈਂ ਉੱਤੋਂ ਦੀ ਲੰਘਾਊਂ ਪੁਲ ਦੇ।
ਚੱਲ ਕੋਈ ਨਹੀਂ, ਮੈਨੂੰ ਪਤਾ ਹੀ ਹੈ, ਸਮਝਦਾ ਕੀ ਹੈ।
ਤੂੰ ਮੈਨੂੰ ਸਮਝਦਾ ਕੀ ਹੈ?
ਲੈ ਮੇਰੇ ਪੱਚੀ ਸਾਲ ਬਾਅਦ ਤੇਰੇ ਨਾਲ ਮੈਂ ਕੋਈ ਅੱਜ ਸਮਝਣਾ।
ਹਾਂ, ਕੋਈ ਕੋਈ ਨਾ, ਯਾਦ ਰੱਖੀ ਇਹ ਗੱਲ ਜਿਹੜੀ ਕਹੀ ਹੈ। ਜੇ ਮੋੜ ਕੇ ਗੱਲ ਇਹੀ ਤੇਰੇ ਮੂੰਹ 'ਚ ਨਾ ਨਾ ਪਾਈ, ਮੈਂ ਵੀ ਜੱਟ ਦੀ ਧੀ ਨਹੀਂ।
ਚੱਲ ਕੋਈ ਨਹੀਂ, ਮੈਂ ਸਮਾਂ ਦੇਖੂ ਉਹਨੂੰ, ਉਡੀਕਦਾ ਮੈਂ ਸਮੇਂ ਨੂੰ।
ਹਾਂ, ਸਮਾਂ ਬਾਹਲਾ ਨਹੀਂ, ਤੈਨੂੰ ਦਿਨ ਅੱਠ ਦਿੱਤੇ, ਅੱਠਾਂ ਦਿਨਾਂ ਦੇ ਵਿੱਚ ਇਹੀ ਗੱਲ ਤੇਰੇ ਮੂੰਹੋਂ ਕਹਾਉਣੀ ਹੈ। ਜੇ ਤੇਰੇ ਮੂੰਹ ਦਾ ਰੰਗ ਨਾ ਡਾਇਆ ਨਾ, ਮੈਨੂੰ ਕਰਨਪਾਲ ਨਾ ਕਹੀਂ।
ਕੋਈ ਨਹੀਂ ਕੋਈ ਨਹੀਂ, ਲਾ ਲਾ ਜ਼ੋਰ ਜਿੰਨਾ ਲੱਗਦਾ ਤੇਥੋਂ।
ਹਾਂ, ਮੈਂ ਤਾਂ ਜ਼ੋਰ ਲਾਈ ਬੈਠੀ ਆ, ਮੈਂ ਜ਼ੋਰ ਲਾਤਾ, ਹੁਣ ਤਾਂ ਜ਼ੋਰ ਤੂੰ ਲਾ ਜਿੰਨਾ ਲੱਗਦਾ।
ਚੱਲ ਕੋਈ ਨਹੀਂ, ਦੇਖ। ਚੱਲ
ਤੈਨੂੰ ਦਿੱਤੇ ਅੱਠ ਦਿਨ, ਅੱਠ ਦਿਨਾਂ 'ਚ ਜਿਹੜੇ ਰਾਹ ਭੱਜਣਾ ਭੱਜ ਲਾ, ਜ਼ੋਰ ਲਾ ਲਈ ਅੱਡੀ ਚੋਟੀ ਦਾ।
ਨਾਲੇ ਭੱਜਦਾ ਨਹੀਂ ਕਿਤੇ, ਰਹੂੰ ਘਰੇ, ਇਹ ਵੀ ਦੇਖ ਲਈ ਤੂੰ।
ਮਾਹਾ ਤੂੰ ਘਰੇ ਰਹਿ, ਤੈਨੂੰ ਹਟਾਉਂਦਾ ਕੌਣ ਹੈ? ਘਰੇ ਰਹਿ।
ਜਿੰਨਾ ਵੱਧ ਭੱਜਾਂਗੇ ਦਮ ਛੇਤੀ ਚੜ੍ਹਦਾ ਗਾ, ਜੇ ਘਰੇ ਰਹਾਂਗੇ ਕੁਛ ਵੀ ਨਹੀਂ ਹੁੰਦਾ। ਹੋਣਾ ਤਾਂ ਸਾਰਾ ਘਰੇ ਹੋ ਕੇ ਕਰ ਦੂੰ ਜੇ ਕਰਨਾ ਮੈਂ।
ਹਾਂ, ਕੋਈ ਕੋਈ ਨਾ ਕੋਈ ਨਾ, ਮੈਂ ਤੈਨੂੰ ਦੱਸੂ, ਮੌਕਾ ਆਊਗਾ ਤੈਨੂੰ ਵੀ ਸੁਣਾਉਂਗੀ ਸਾਰਾ ਕੁਛ, ਤੈਨੂੰ ਅੱਖੀਂ ਦਿਖਾਊਂ। ਨਾਲੇ ਨਾ ਜੇ ਇਹੀ ਕੁੜੀ ਉਸੇ ਮੁੰਡੇ ਨਾਲ ਨਾ ਵਿਆਹੀ, ਜ਼ਹਿਰ ਖਾ ਕੇ ਮਰ ਜੂ।
ਚੱਲ ਕੋਈ ਨਹੀਂ, ਦਿਨੇ ਸੁਪਨੇ ਨਹੀਂ ਦੇਖੀਦੇ ਹੁੰਦੇ, ਰਾਤ ਨੂੰ ਆਏ ਚੰਗੇ ਲੱਗਦੇ ਐ।
ਹਾਂ, ਮੈਂ ਤੈਨੂੰ ਦਿਨੇ ਤਾਰੇ ਦਿਖਾਊਂ, ਲੋਕੀ ਰਾਤ ਨੂੰ ਤਾਰੇ ਦੇਖਦੇ ਆ।
ਚੱਲ ਕੋਈ ਨਹੀਂ, ਤੈਨੂੰ ਖੁੱਲ੍ਹਾ ਚੈਲੰਜ ਦਿੱਤਾ ਗਾ।
ਹਾਂ, ਚੱਲ ਕੋਈ ਨਹੀਂ, ਜ਼ਿਆਦੇ ਸਿਆਣਾ ਮੈਨੂੰ ਪ ਨਾ ਤੂੰ ਮੈਨੂੰ ਐਂ ਦੱਸ, ਤੇਰਾ ਗੱਡਾ ਕੀ ਖੜਾ ਸੀ ਉਹ ਤੇ ਭਾਨੀ ਮਾਰਨ ਨੂੰ? ਤੇਰੀ ਸਾਲੀ ਲੱਗਦੀ ਸੀ ਵੀ ਤਾਂ ਉਹਨੂੰ ਆਪਦੇ ਘਰੇ ਬਿਠਾਉਣਾ ਹੈ, ਜਾਂ ਤੇਰਾ ਕੋਈ ਹੋਰ ਰਿਸ਼ਤਾ, ਤੇਰੇ ਉਹ ਜਵਾਕਾਂ ਵਰਗੀ ਹੈ। ਮੈਂ ਸਭ ਜਾਣਦੀ ਹਾਂ, ਕਾਮਲੀ ਬੋਲੀ ਨਹੀਂ ਹੈਗੀ। ਜਦੋਂ ਮੈਂ ਜਾਣੀ ਆ, ਆ ਜਿਹੜੀ ਅੱਜ ਤੱਕਰ ਤੈਨੂੰ ਢਿੱਲ ਦਿੱਤੀ ਤੇ ਨਾ ਜਿਹੜੀ ਗੱਲੋਂ, ਉਹ ਮੇਰੇ ਸਾਰੇ ਦਿਮਾਗ 'ਚ ਆ ਗਈ ਤੇ ਮੇਰੇ ਸਾਹਮਣੇ ਵੀ ਆ ਗਈ। ਲੈ ਹੁਣ ਤੂੰ ਉਹ ਗੱਲਾਂ ਤੇ ਆ ਕੇ ਦਿਖਾਈ, ਨਾਲੇ ਉਹ ਕੁੜੀ ਤੇਰੇ ਨਾਲ ਗੱਲ ਕਰਕੇ ਦਿਖਾਵੇ ਤਾਂ ਵੀ ਦੇਖ ਲਈ।
ਚੱਲ ਕੋਈ ਨਹੀਂ, ਤੂੰ ਉਧਰ ਜ਼ੋਰ ਲਾ ਲਾ, ਮੈਂ ਇੱਥੇ ਵਸਾਉਣ ਦਾ ਜ਼ੋਰ ਲਾਉਂ।
ਹਾਂ, ਹੂੰ,
ਲੈ ਤੇਰੇ ਮੂੰਹ ਤੇ ਕਹਿਤੀ ਗੱਲ।
<laughs> ਇੱਥੇ ਤੂੰ ਬੱਲੇ ਵੇ ਜੱਟਾ, ਤੂੰ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਹਾਂ ਚੱਲ ਕੋਈ ਨਹੀਂ, ਦੇਖ ਲਾਂਗੇ।
ਇਹ ਗੱਲਾਂ ਬਹੁਤ ਦੂਰ ਦੀਆਂ ਨੇ, ਕਹਿਣੀਆਂ ਸੌਖੀਆਂ ਹੁੰਦੀਆਂ ਨੇ, ਪਕਾਉਣੀਆਂ ਬਹੁਤ ਔਖੀਆਂ ਨੇ।
ਇਹ ਤਾਂ ਹੁਣ ਦੇਖਾਂਗੇ ਤੂੰ ਪਕਾਏਂਗੀ ਕਿ ਮੈਂ ਪਕਾਉਣਾ।
ਲੱਤ ਵੱਢ ਕੇ ਸਰਾਣੇ ਧਰਨੀ ਮਨਜ਼ੂਰ ਹੈ ਜੱਟੀ ਇੱਥੇ ਇਸ ਘਰ ਦੇ ਵਿੱਚ। ਜੇ ਮਨੂ ਆ ਜੇ, ਤੂੰ ਕਹਿੰਦਾ ਮੈਂ ਵਿਆਹ ਕਰਾ ਕੇ ਲਿਆਉਂ, ਇਹ ਲੱਛਣ ਤੇਰੇ ਮੈਂ ਉਦੋਂ ਹੀ ਫੜ ਗਈ ਸੀ ਜਿੱਦੇ ਤੂੰ ਕਹਿੰਦਾ ਸੀ ਆਪਣੇ ਘਰੇ ਨਾ ਰੱਖ ਲਈਏ ਆਪਾਂ, ਅੱਠ ਕਿੱਲੇ ਬਾਹਨ ਦਿਆ ਕੋਠੀ ਐ। ਹਾਂ, ਤੈਨੂੰ ਠੋਸਾ ਮੈਂ ਦਿਖਾਉਂ, ਯਾਦ ਰੱਖੀ।
ਠੋਸ ਕੋਈ ਨਹੀਂ ਕੋਈ ਨਹੀਂ
ਹਾਂ, ਇੱਥੇ ਹੀ ਆ, ਪੈਰ ਨਹੀਂ ਪੱਟਦੀ, ਜਾਂਦੀ ਨਹੀਂ, ਜੇ ਨਾ ਤੇਰੇ ਮੂੰਹ ਤੇ ਛਿੱਤਰ ਮਾਰਿਆ ਕਰਨਾ ਨਾ।
ਕੋਈ ਨਹੀਂ ਕੋਈ ਨਹੀਂ, ਤੇਰੀ ਹਿੱਕ ਤੇ ਦੀਵਾ ਮੈਂ ਬਾਲੂੰਗਾ। ਤੂੰ ਮੈਨੂੰ ਵੀ ਬਹੁਤ ਸਮਝ ਰੱਖਿਆ ਸੀ, ਉਹੀ ਆ ਮੇਰੀਆਂ ਵੀ ਜੜ੍ਹਾਂ ਥੱਲੇ ਆ, ਇਹ ਪਤਾਲ ਚੋਂ ਨਿਕਲਦੀਆਂ ਗੀਆਂ।
ਸਿੱਟੀ ਆਉਣੀ ਆ ਗੋਹਾ, ਨਾਲ ਲਿਆਉਣੀ ਆ ਸੁੱਕੀਆਂ ਪਾਥੀਆਂ।
ਸਤਿ ਸ੍ਰੀ ਅਕਾਲ ਭਾਈ,
ਸਤਿ ਸ਼੍ਰੀ ਅਕਾਲ ਆਂਟੀ, ਤੁਹਾਡੇ ਕੋਲ ਹੀ ਜਾਂਦਾ ਸੀਗਾ ਮੈਂ ਤਾਂ।
ਕਿੱਧਰ ਚੱਲਿਆ? ਅੱਛਾ ਹਾਂ, ਕੰਮ ਸੀ ਪੁੱਤ ਕੋਈ?
ਹਾਂ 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 ਕੰਮ ਹੀ ਸੀਗਾ, ਮੈਂ ਉਹ ਰਿਸ਼ਤੇ ਦਾ ਕਹਿੰਦਾ ਸੀਗਾ, ਮੈਂ ਕਿਹਾ ਅਸੀਂ ਨਹੀਂ ਕਰਦੇ, ਤੁਸੀਂ ਉਹਦੇ ਵਿੱਚ ਨਾ ਵੜੋ।
ਕਿਉਂ, ਕੀ ਗੱਲ ਹੋ ਗਈ?
ਤੁਹਾਡੇ ਘਰ ਵਾਲੀ ਆਖੀ ਜਾਂਦਾ, ਕਹਿੰਦਾ ਮੇਰੇ ਘਰ ਵਾਲੀ ਠੱਗੀ ਕਰਾਊਗੀ, ਆਹ ਕਰਾਊਗੀ, ਉਹ ਕਰਾਊ, ਐਂ ਕਰੀ ਜਾਂਦਾ ਤਾਂ।
ਵੇ ਪੁੱਤ ਮੇਰੀ ਗੱਲ ਸੁਣ, ਜਿਹੜਾ ਤੇਰਾ ਅੰਕਲ ਹੈ ਇਹ ਬੰਦਾ ਹੋਰ ਹਿਸਾਬ ਦਾ, ਨਾ ਤਾਂ ਇਹ ਕੰਮਾਂ 'ਚ ਆਇਆ ਨਾ ਇਹ ਆ ਕੇ ਰਾਜੀ ਹੈ।
ਹਾਂਜੀ।
ਜੇ ਤਾਂ ਤੁਹਾਨੂੰ ਮੇਰੇ ਤੇ ਯਕੀਨ ਹੈ ਤਾਂ ਤਾਂ ਪੁੱਤ ਜਾ ਕੇ ਰਿਸ਼ਤਾ ਦੇਖਿਆ, ਮੈਂ ਦਿਖਾ ਲਿਆਉਂਦੀ ਹਾਂ। ਮੈਂ ਨਹੀਂ ਜਾਊਂਗੀ, ਮੇਰਾ ਭਰਾ ਵਗ ਜੂਗਾ, ਮੇਰੇ ਰਿਸ਼ਤੇਦਾਰ ਚੋਂ ਵਗ ਜੂ ਕੋਈ। ਜੇ ਇਹ ਨਹੀਂ ਜਾਊਗਾ ਚੱਲ ਮੈਨੂੰ ਨਹੀਂ ਜਾਣ ਦਊਗਾ, ਵੱਧ ਤੋਂ ਵੱਧ ਇਹੀ ਹੈ। ਤੇ ਤੁਸੀਂ ਇੱਕ ਵਾਰੀ ਦੇਖ ਆਓ ਜਾ ਕੇ।
ਆਂਟੀ ਅਸੀਂ ਬੁੜੀਆਂ 'ਤੇ ਕਿਵੇਂ ਯਕੀਨ ਕਰ ਲਈਏ ਜਦੋਂ ਤੁਹਾਡੇ ਘਰ ਵਾਲੀ ਆਖੀ ਜਾਂਦਾ, ਉਹ ਤੁਹਾਡੇ ਨਾਲ ਨਹੀਂ ਤੁਰਦਾ, ਤੁਸੀਂ ਇਕੱਲੇ ਕੀ ਕਰ ਲਓਗੇ? ਕੱਲ੍ਹ ਨੂੰ ਕੋਈ ਗੱਲ ਨਿਕਲ ਗਈ ਫੇਰ ਤੁਹਾਡੇ ਇਕੱਲਿਆਂ 'ਤੇ ਆਊਗੀ ਸਾਰੀ।
ਇਹ ਵੀ ਗੱਲ ਸੋਚਣ ਵਾਲੀ ਹੈ, ਪਰ ਗੱਲ ਮੁੰਡੇ ਕਣੀਓ ਤਾਂ ਨਹੀਂ ਕੋਈ ਨਿਕਲਦੀ। ਉਹ ਇੰਨਾ ਕਹੀ ਭਈ ਜੇ ਇਹ ਮੇਰੇ ਨਾਲ ਖੜ ਜਾਂਦਾ ਤਾਂ ਬਾਹਲੀ ਸੋਹਣੀ ਗੱਲ ਸੀ, ਜਦੋਂ ਇਹੀ ਨਹੀਂ ਨਾਲ ਜਾਂਦਾ ਫਿਰ ਮੂਹਰੇ ਵੀ ਅਗਲਾ ਕਹਿੰਦਾ ਵੀ ਬੰਦਾ ਨਹੀਂ ਤੁਰਿਆ। ਪਰ ਪੁੱਤ ਇੱਕ ਗੱਲ ਕਹਿਣੀ ਆ ਤੈਨੂੰ, ਮੈਂ ਤੈਨੂੰ ਆਪਦਾ ਪੁੱਤ ਮੰਨਿਆ, ਤੇਰਾ ਮੈਂ ਮਾੜਾ ਨਹੀਂ ਕਰਦੀ।
ਹਾਂ
ਇਹੀ ਗੱਲ ਮੈਂ ਤੇਰੀ ਮਾਂ ਨੂੰ ਕਹੀ ਸੀ, ਮੈਂ ਤੈਨੂੰ ਭੈਣ ਮੰਨ ਲਿਆ ਹੈ ਨਾ। ਵੀ ਦੇਖ ਜੇ ਤੂੰ ਮੈਨੂੰ ਕਹੇ ਤਾਂ ਵੀ ਰਿਸ਼ਤਾ ਕਰਾ ਨਾ, ਤੁਸੀਂ ਮਤਲਬ ਕਰਕੇ ਰਾਜੀ ਨਹੀਂ ਹੋਣਾ।
ਨਹੀਂ ਕਰਦੇ ਆਂਟੀ।
ਮੈਂ ਤਾਂ ਇਹ ਕਹਿੰਦੀ ਆ ਵੀ ਮੈਂ ਤੈਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ, ਇੱਕ ਵਾਰੀ ਤੂੰ ਜਾ ਕੇ ਦੇਖਿਆ, ਮੈਂ ਆਪਦੇ ਭਰਾ ਨੂੰ ਫੋਨ ਕਰ ਦੂੰ, ਤੇਰੇ ਨਾਲ ਉਹ ਵਗ ਜੂਗਾ।
ਆਂਟੀ ਅਸੀਂ ਕਿਵੇਂ ਜਾ ਕੇ ਦੇਖਿਆ ਅੱਗੇ, ਜਦੋਂ ਸਾਰਾ ਕੁਛ ਉਹ ਦੱਸੀ ਜਾਂਦਾ, ਤੁਸੀਂ ਗਾਹਾਂ ਕਿਸੇ ਨਾਲ ਠੱਗੀ ਕਰਵਾ ਦੋ ਹੈਂ। ਉਹ ਤਾਂ ਕਹਿੰਦਾ ਕਹਿੰਦਾ ਮੇਰੇ ਘਰ ਵਾਲੀ ਤਾਂ ਸੋਨੇ ਦੀ ਮਾਰੀ ਦੋ ਤੋਲੇ ਉਹਨਾਂ ਤੋਂ ਲੈ ਲੂ, ਦੋ ਉੱਥੋਂ ਲੈ ਲੂ ਕਹਿੰਦਾ, ਹੈਂ ਕੁੜੀ ਨਾਲ ਗੱਲਬਾਤ ਕਰੀ ਬੈਠੂ, ਉਹ ਤੋਂ ਪੈਸੇ ਲੈ ਲਏ ਹੋਣਗੇ ਕਹਿੰਦਾ, ਉਹ ਤਾਂ ਇਹੋ ਜਿਹੀਆਂ ਗੱਲਾਂ ਕਰਦਾ।
ਬਈ ਨਾ ਤਾਂ ਮੈਂ ਕੁੜੀ ਤੋਂ ਪੈਸੇ ਲਏ, ਨਾ ਮੈਂ ਉਹਨਾਂ ਨਾਲ ਕੋਈ ਗੱਲ ਕਰੀ ਹੈ। ਹਾਂ ਦੇਖ ਗੱਲ ਸੁਣ ਮੇਰੀ, ਆ ਜਾ ਭਾਈ ਨੰਗੇ ਨੰਗਿਆ, ਮੈਂ ਤਾਂ ਉਹੀ ਖੜ ਗਈ ਸੀ ਇੱਥੇ। ਲੰਘ ਜਾ, ਲੰਘ ਜਾ, ਲੰਘ ਜਾ। ਇਹ ਤਾਂ ਦੇਖ ਗੱਲਾਂ ਤਾਂ ਕਰੇ ਕਰਾਏ ਬਿਨਾਂ ਹੁੰਦੀਆਂ ਨਹੀਂ ਹੈ ਕੋਈ ਵੀ ਆ। ਜੇ ਆਪਾਂ ਰਿਸ਼ਤਾ ਕਿਸੇ ਦਾ ਕਰਾਉਂਦੇ ਆ ਤਾਂ ਰਿਸ਼ਤਾ ਹੁੰਦਾ ਪੁੱਤ, ਐਂ ਤਾਂ ਦੇਖੋ ਹੁੰਦਾ ਨਹੀਂ। ਤੇਰਾ ਵੀ ਤਾਂ ਕਿਸੇ ਨੇ ਕਰਾਇਆ ਹੀ ਹੈ, ਮੇਰਾ ਵੀ ਕਿਸੇ ਨੇ ਕਰਾਇਆ ਹੀ ਹੈ। ਤੂੰ ਯਕੀਨ ਕਰਕੇ ਜੇ ਤੁਰ ਪੈਂਦਾ ਤਾਂ ਬਾਹਲੀ ਸੋਹਣੀ ਗੱਲ ਸੀ। ਚੱਲ ਜੇ ਤਾਂ ਨਹੀਂ ਤੁਰਨਾ ਭਾਈ ਤੇਰੀ ਮਰਜ਼ੀ ਹੈ, ਪਰ ਇੱਕ ਗੱਲ ਮੈਂ ਤੈਨੂੰ ਹੋਰ ਕਹਿਨੀ ਆ, ਆਪਦਾ ਹੁਣ ਧਿਆਨ ਨਾਲ ਗੱਲ ਸੁਣ ਲਈ, ਕੱਲ ਨੂੰ ਇਹ ਨਾ ਕਹੀਂ ਆਂਟੀ ਮੇਰੇ ਕੋਲ ਤਾਂ ਕਹੀ ਨਹੀਂ। ਸੋਡੀ ਕੁੜੀ ਨੂੰ ਮੈਂ ਫੋਟੋ ਦਿਖਾਤੀ ਸੀ, ਉਹ ਮੁੰਡੇ ਨੂੰ ਪਸੰਦ ਕਰ ਬੈਠੀ ਪੂਰਾ ਵਧੀਆ ਆਪਦਾ। ਉਹ ਕਹਿੰਦੀ ਵੀ ਮੈਨੂੰ ਤਾਂ ਲੋਟ ਹੈ, ਇੱਥੇ ਕਰਦੇ ਰਿਸ਼ਤਾ, ਕੁੜੀ ਤਿਆਰ ਹੈ। ਇਹਦਾ ਮਤਲਬ ਵੀ ਮੈਂ ਤੈਨੂੰ ਇਹ ਕਹਿੰਦੀ ਆ ਵੀ ਕੁੜੀ ਤਿਆਰ ਹੈ ਰਿਸ਼ਤੇ ਵਾਸਤੇ। ਜੇ ਕੁੜੀ ਨੇ ਕੱਲ ਘਲਾਉਣ ਨੂੰ ਬਈ ਉਹਨੇ ਮੁੰਡੇ ਨਾਲ ਸਿੱਧੀ ਗੱਲ ਕਰ ਲਈ, ਮੈਂ ਜ਼ਿੰਮੇਵਾਰ ਨਹੀਂ, ਮੈਨੂੰ ਆ ਕੇ ਉਲਾਂਭਾ ਨਾ ਦਿਓ। ਹਾਂ ਜੇ ਕੁੜੀ ਨੇ ਸਿੱਧੀ ਗੱਲ ਕਰ ਲਈ ਤਾਂ ਵੀ, ਜੇ ਉਹਨੇ ਕਿਸੇ ਵਿੱਚ ਦੀ ਰਿਸ਼ਤਾ ਇਹ ਕਰਵਾ ਲਿਆ ਤਾਂ ਵੀ, ਤੁਹਾਡੀ ਕੁੜੀ ਸੌਖੀ ਵਸੂਗੀ। ਤੁਸੀਂ ਐਸੇ ਮੂੰਹ ਨਾਲ ਕਹੋਗੇ ਵੀ ਅਸੀਂ ਆ ਬੁਰੀ ਬੂਥੜੀ ਵਾਲੇ ਦੀ ਗੱਲ ਸੁਣ ਕੇ ਅਸੀਂ ਤੈਨੂੰ ਜਵਾਬ ਦੇਤਾ ਸੀ ਵੀ ਪਰ ਇਹੋ ਜਿਹਾ ਰਿਸ਼ਤਾ ਸਾਨੂੰ ਮਿਲਦਾ ਨਹੀਂ ਸੀ। ਮੈਂ ਤੈਨੂੰ ਇੱਕ ਗੱਲ ਕਹਿਤੀ,
ਨਹੀਂ ਆਂਟੀ ਸਾਡੀ ਤਾਂ ਇੱਕ ਹੀ ਗੱਲ ਆ ਬਸ, ਅਸੀਂ ਰਿਸ਼ਤਾ ਕਰਨਾ ਹੀ ਨਹੀਂ।
ਮੈਂ ਤੂੰ ਮੈਨੂੰ ਇੱਕ ਗੱਲ ਇਹ ਦੱਸ ਦੇ ਵੀ ਜੇ ਕੱਲ ਨੂੰ ਤੁਹਾਡੀ ਕੁੜੀ ਨੇ ਆਪ ਤੋਂ ਕਰਾ ਲਿਆ, ਮੈਨੂੰ ਤਾਂ ਨਹੀਂ ਕੋਈ ਉਲਾਂਭਾ?
ਹਾਂ ਕੋਈ ਲਾਂਭਾ ਨਹੀਂ ਤੁਹਾਨੂੰ, ਐਂ ਕਿਵੇਂ ਕਰਾ ਲੂਗੀ ਜਿੰਨਾ ਚਿਰ ਮੈਂ ਬੈਠਾਂਗਾ, ਐਂ ਤਾਂ ਗਾਹਾਂ ਨਾ ਲੰਘ ਜੇ ਉਹ।
ਬਸ ਚਲ ਉਹ ਤਾਂ ਦੇਖ ਮੈਂ ਨਹੀਂ ਕੁਛ ਕਹਿੰਦੀ, ਪਰ ਮੈਂ ਤੈਨੂੰ ਇੱਕ ਗੱਲ ਇੰਨੀ ਕਹਿਣੀ ਆ ਅੱਜ ਤੋਂ ਦੇਖ ਭਈ ਉਹਨੂੰ ਮੈਂ ਫੋਟੋ ਫੋਟੋ ਦਿਖਾਈ ਹੋਈ ਆ।
ਹਾਂ
ਕਈ ਵਾਰੀ ਅੱਜ ਕੱਲ੍ਹ ਕੁੜੀਆਂ ਮੁੰਡੇ ਦੇਖਦੀ ਨੇ ਉਧਰ ਉਧਰ ਹੀ ਮੋਬਾਈਲਾਂ ਤੇ, ਵੀ ਜੇ ਕੋਈ ਕਰਾ ਲਿਆ ਮੈਂ ਜ਼ਿੰਮੇਵਾਰ ਨਹੀਂ। ਮੈਂ ਆਪਦੀ ਗੱਲ ਇੱਥੇ ਹੀ ਦੱਬਤੀ। ਹਾਂ, ਜੇ ਉਹਨੇ ਕਰਾ ਲਿਆ ਮੈਨੂੰ ਪਤਾ ਹੋਊ, ਮੈਂ ਦੱਸ ਦੂੰ ਵੀ ਭਾਈ ਉਹਨੇ ਵਿਆਹ ਕਰਾ ਲਿਆ।
ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿਣਾ ਆਂਟੀ, ਠੀਕ ਹੈ, ਤੁਸੀਂ ਵਿੱਚ ਨਾ ਵੜੋ, ਠੀਕ ਹੈ, ਕੁਛ ਹੀ ਹੋ ਜੇ, ਨਹੀਂ ਤਾਂ ਉਹ ਕਰ ਸਕੇ ਅੱਜ ਗੱਲ ਮੁੰਡੇ ਨਾਲ, ਨਹੀਂ ਕਰ ਸਕੇ ਕੱਲ, ਜਿਹੜੀ ਗੱਲ ਤੁਸੀਂ ਕਰਦੇ ਹੋ।
ਹੁਣ ਦੇਖ ਇਹ ਤਾਂ ਪੁੱਤ ਤੂੰ ਗੱਲ
ਇਹ ਤਾਂ ਮੰਨ ਕੇ ਚੱਲ ਜੇ ਤੁਸੀਂ ਕਰਾਉਂਗੇ ਤਾਂ ਹੋਊਗਾ, ਨਹੀਂ ਕੁਛ ਨਹੀਂ ਹੁੰਦਾ।
ਦੇ ਗੱਲ ਸੁਣ ਮੇਰੀ, ਅੱਜ ਤਾਂ ਮੈਂ ਕਰਾ ਦੂੰਗੀ, ਚੱਲ ਵਿੱਚ ਵੜ ਕੇ ਤੁਸੀਂ ਮੇਰੇ ਤੇ ਠੂਣਾ ਭੰਨ ਦੋ। ਪਹਿਲਾਂ ਵੀ ਤਾਂ ਤੁਹਾਡੀ ਕੁੜੀ ਨੇ ਆਪ ਤੋਂ ਹੀ ਵਿਆਹ ਕਰਾਇਆ ਸੀ, ਉਦੋਂ ਵੀ ਤਾਂ ਤੂੰ ਜਿਉਂਦਾ ਹੀ ਸੀ ਪੁੱਤ। ਇਹ ਗੱਲਾਂ ਦੀ ਹਿੰਡ ਨਹੀਂ ਕਰੀਦੀ ਹੁੰਦੀ, ਇਹ ਗੱਲਾਂ ਹੁੰਦੀਆਂ ਨੇ ਅੰਦਰਗਤੀ। ਆਪਾਂ ਬੈਠ ਕੇ ਦੋ ਪਰਿਵਾਰਾਂ ਨੇ ਗੱਲ ਕਰੀ ਸੀ, ਤੂੰ ਉਹਦੀ ਨਾ ਸੁਣ, ਤੈਨੂੰ ਕੀ ਲੋੜ ਹੈ ਸੁਣਨ ਦੀ?
ਉਦੋਂ ਆਂਟੀ ਮੈਂ ਛੋਟਾ ਸੀਗਾ, ਜੇ ਮੈਂ ਹੁਣ ਵਾਲਾ ਹੁੰਦਾ ਨਾ ਤਾਂ ਮੈਂ ਮਾਰ ਕੇ ਉਹਨਾਂ ਦਿੰਦਾ ਇਹਨੂੰ।
ਬਸ ਬਸ, ਤੂੰ ਐਡੀ ਗੱਲ ਵੀ ਨਾ ਕਹਿ ਪੁੱਤ, ਚੁੱਪ ਰਹਿ, ਕੀ ਮੰਗਦਾ। ਤੇ ਬਾਕੀ ਸਿਰੇ ਭਾਈ ਕੋਈ ਗੱਲ ਨਹੀਂ, ਮੈਨੂੰ ਕਹਿਤਾ ਮੈਂ ਨਹੀਂ ਕਰਾਉਂਦੀ। ਮੈਂ ਉਹਨੂੰ ਕੁੜੀ ਨੂੰ ਇੱਕ ਵਾਰੀ ਜੇ ਕਹੇ ਤੇਰੇ ਸਾਹਮਣੇ ਜਵਾਬ ਦੇ ਦਿੰਦੀ ਹਾਂ, ਤੁਹਾਡੇ ਘਰੇ ਜਾ ਕੇ ਜਵਾਬ ਦੇ ਦੂੰ।
ਆਂਟੀ ਸਾਡੇ ਘਰੇ ਆਉਣ ਦੀ ਲੋੜ ਨਹੀਂ, ਬਸ।
ਬਸ ਠੀਕ ਹੈ, ਮੈਂ ਨਹੀਂ ਆਉਂਦੀ, ਪਰ ਮੈਨੂੰ ਅੱਜ ਤੋਂ ਭਾਈ ਉਲਾਂਭਾ ਨਾ ਦੇ।
ਹਾਂ ਬਸ।